ਚਲਾਉਂਦਾ ਤੇ ਨਾਲ ਦੀ ਨਾਲ ਰੈਡੀ ਕਰੀ ਜਾਂਦੇ ਆ। ਤੇ ਆ ਲਓ ਜੀ, ਇਹ ਬਾਈ ਜੀ ਤਕਰੀਬਨ ਜਦੋਂ ਸੁੱਕ ਜੂਗਾ, ਇਹ ਜਿਹੜੇ ਤਿੰਨ ਪੀਸ ਹੁਣ ਕੀ ਪ੍ਰੋਸੈਸ ਆ, ਕਿੱਥੇ ਇੱਥੇ ਗੋਹਾ ਪੈਂਦਾ ਹੋਊਗਾ ਜੀ ਇਹਦੇ 'ਚ?
ਇੱਥੇ ਇੱਕ ਤਸਲਾ ਪੈ ਜਾਂਦਾ ਜੀ।
ਜੀ ਜੀ।
ਇੱਕ ਲੱਕੜ ਨਿਕਲ ਜਾਂਦੀ ਹੈ।
ਅੱਛਾ ਜੀ।
ਨਾਲ ਅਸੀਂ ਇਹਦੇ ਉਹ ਵੀ ਦਿੰਦੇ ਆ ਪਾਈਪ।
ਆ ਜਾਓ ਬਾਈ ਜੀ, ਦਿਖਾਓ ਨੇੜੇ।
ਭਾਜੀ, ਇਹਦੇ ਵਿੱਚ 5 HP ਦੀ ਮੋਟਰ ਹੈ।
ਜੀ ਜੀ।
ਘੰਟੇ ਦੀ 1.5 ਯੂਨਿਟ ਖਾਂਦੀ ਹੈ ਇਹ।
ਅੱਛਾ, 1 ਘੰਟੇ ਦਾ 1.5 ਯੂਨਿਟ ਖਾਂਦੀ ਹੈ ਜੀ?
ਹਾਂਜੀ।
5 HP ਦੀ ਮੋਟਰ ਤੇਜ਼ ਹੋ
ਹਾਂਜੀ, ਪ੍ਰਭਾਵ ਤੇਜ਼ ਹੋਊਗਾ। ਜੇ ਇਕੱਲੇ ਗੋਹੇ ਦੀ ਬਣਾਉਂਗੇ ਤਾਂ ਇਹਨੇ ਸਾਰਾ ਚੱਲਣਾ ਹੈ ਪੌਣਾ ਘੰਟਾ।
ਜੀ।
ਜੇ ਤੁਸੀਂ ਇਹਨੂੰ ਨਾਲ ਕੁਝ ਪਦਾਰਥ ਮਿਕਸ ਕਰ ਦੋਗੇ ਤਾਂ ਇਹਨੇ
ਤੇ ਉਹ ਸਟਾਰਟ ਕਰ ਲਏ ਬਾਈ ਜੀ, ਕਰੋ ਸਟਾਰਟ। ਲਓ ਜੀ, ਆਹ ਪਾਤਾ ਗੋਹਾ ਤੇ ਹੁਣ ਆਹ ਦੇਖੋ ਜੀ, ਨੀਚੇ ਨਾਲ ਦੀ ਨਾਲ ਬਣ ਕੇ ਆਉਣਾ।
ਨੀਚੇ।
ਲਓ ਜੀ, ਸੁਣੋ ਬਾਈ ਜੀ ਦੀ ਗੱਲ, ਦੁਨੀਆ ਦਾ ਸਭ ਤੋਂ ਘੱਟ ਤੇਲ ਖਾਣ ਵਾਲਾ
ਸਭ ਤੋਂ ਕੋਈ ਵੀ ਬੜੀ ਕੰਪਨੀ ਦਾ ਜਨਰੇਟਰ, ਬੜੀ ਕੰਪਨੀ ਦਾ ਨਾਮ ਨਹੀਂ ਲਊਂਗਾ।
ਨਹੀਂ।
ਜਨਰੇਟਰ ਅੱਜ ਕੱਲ੍ਹ ਅਲਟਰਨੇਟਰ ਲੱਗਦਾ, ਪਹਿਲਾਂ ਡਾਇਨਾਮੋ ਲੱਗਦਾ ਸੀਗਾ। ਉਹ ਡਾਇਨਾਮੋ ਦੇ ਵਿੱਚ ਕੀ ਹੁੰਦਾ ਸੀਗਾ ਕਿ ਪਹਿਲਾਂ ਫੀਲਡਾਂ ਕੱਸੀਆਂ ਹੁੰਦੀਆਂ ਸੀਗੀਆਂ ਆਪਣੇ ਜਨਰੇਟਰ ਤੇ ਵੀ।
ਜੀ ਜੀ।
ਤਿੰਨ ਤਿੰਨ ਨਟ ਹੁੰਦੇ ਸੀਗੇ ਉਰੇ।
ਬਿਲਕੁਲ ਜੀ।
ਤੀਜੀ ਗੱਲ, ਮੇਰਾ ਜਿਹੜਾ ਫਰੇਮ ਹੈ, ਇਹਦੇ ਵਿੱਚ ਐਡਜਸਟਮੈਂਟ ਹੈ।
ਆਓ ਜੀ, ਦੇਖੋ।
ਇਹ ਜੇ ਤੁਹਾਡੇ ਕੋਲ ਬੈਲਟ, ਕੱਲ੍ਹ ਤੁਹਾਨੂੰ ਬੈਲਟ ਨਹੀਂ ਮਿਲਦੀ, ਤੁਸੀਂ ਉੱਪਰ ਨੀਚੇ ਐਡਜਸਟਮੈਂਟ ਕਰ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੀ ਹਰ ਇੱਕ ਵੀਡੀਓ ਇਨਫੋਰਮੇਸ਼ਨਲ ਹੁੰਦੀ ਹੈ ਸਾਰਿਆਂ ਵਾਸਤੇ, ਸਾਰੇ ਵੇਖ ਸਕਦੇ ਆ, ਜ਼ਿਮੀਂਦਾਰ ਭਰਾ, ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਸਾਰੇ ਬਾਈ ਦੇਖ ਸਕਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਆ ਇੱਕ ਇਹੋ ਜਿਹੀ ਮਸ਼ੀਨ ਹੈ, ਜਿਵੇਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ ਗੋਬਰ ਤੋਂ ਤੇ ਚੌਲਾਂ ਦੀ ਫੱਕ ਤੋਂ, ਚੌਲਾਂ ਦੇ ਛਿਲਕੇ ਤੋਂ ਜਿਹੜਾ ਆਪਾਂ ਬਾਲਣ ਤਿਆਰ ਕਰ ਸਕਦੇ ਆ, ਕੋਲਾ ਤਿਆਰ ਕਰ ਸਕਦੇ ਆ। ਇਹੋ ਜਿਹੀ ਸੇਮ ਮਸ਼ੀਨ ਬਾਈ ਜੀ ਹੋਰਾਂ ਕੋਲ ਆਪਾਂ ਆਏ ਆ। ਇਸ ਟਾਈਮ ਹੈਗੇ ਕਿੱਥੇ ਆ, ਐਡਰੈਸ ਵੀ ਬਾਈ ਦੱਸਣਗੇ ਤੇ ਮਸ਼ੀਨ ਬਾਰੇ ਵੀ ਬਾਈ ਦੱਸਣਗੇ। ਆ ਜਾਓ ਬਾਈ ਜੀ।
ਮੇਰਾ ਨਾਮ ਡਾਕਟਰ ਕਾਰਤਿਕ ਪਾਲ ਹੈ, ਮੈਂ ਪਟਿਆਲਾ ਪੰਜਾਬ ਤੋਂ ਹਾਂ। ਮੇਰੀ ਕੰਪਨੀ ਦਾ ਨਾਮ ਸਨੀ ਇੰਜੀਨੀਅਰਿੰਗ ਵਰਕਸ ਹੈ। C55 focal point 'ਚ ਅਸੀਂ ਸਥਿਤ ਹਾਂ।
ਜੀ।
ਅਸੀਂ ਆਹ ਮਸ਼ੀਨ ਬਣਾਈ ਹੈ ਗੋਬਰ ਤੋਂ ਲੱਕੜੀ ਬਣਾਉਣ ਦੀ।
ਲਓ ਜੀ, ਕਰੋ ਚੈੱਕ ਕਾਢ ਇਹਨਾਂ ਦੀ।
ਪਹਿਲਾਂ ਆਪਣੇ ਪੁਰਾਣੇ ਟਾਈਮ 'ਚ ਲੇਡੀਜ਼ ਉਪਲੇ ਬਣਾਉਂਦੀਆਂ ਸੀਗੀਆਂ।
ਹਾਂਜੀ।
ਹੁਣ ਅੱਜ ਕੱਲ੍ਹ ਉਹ ਮਿਲਦੀਆਂ ਨਹੀਂ ਆ।
ਜੀ ਜੀ।
ਤੇ ਲੇਬਰ ਦੀ ਬੜੀ ਪ੍ਰੋਬਲਮ ਹੈ, ਤੇ ਅਸੀਂ ਇੱਕ ਆਟੋਮੈਟਿਕ ਮਸ਼ੀਨ ਬਣਾਤੀ ਹੈ ਬੜੇ ਘੱਟ ਰੇਟ 'ਚ, ਤਾਂ ਕਿ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਅਸੀਂ ਇਹ ਲੱਕੜਾਂ ਨੂੰ ਬਾਲਣ ਦੇ ਤੌਰ ਤੇ ਯੂਜ਼ ਵੀ ਕਰ ਸਕੀਏ।
ਜੀ। ਬਾਈ ਜੀ, ਕਿਵੇਂ ਆ ਇਹ, ਕਿੰਨੀ ਇਹਦੇ ਚ ਮੋਟਰ ਲੱਗੀ ਆ, ਕਿਵੇਂ ਇਹਦੇ ਚ ਕੀ ਪ੍ਰੋਸੈਸ ਆ, ਕਿੱਥੇ ਇੱਥੇ ਗੋਹਾ ਪੈਂਦਾ ਹੋਊਗਾ ਜੀ ਇਹਦੇ 'ਚ?
ਇੱਥੇ ਇੱਕ ਤਸਲਾ ਪੈ ਜਾਂਦਾ ਜੀ।
ਜੀ ਜੀ।
ਇੱਕ ਲੱਕੜ ਨਿਕਲ ਜਾਂਦੀ ਹੈ।
ਅੱਛਾ ਜੀ।
ਨਾਲ ਅਸੀਂ ਇਹਦੇ ਉਹ ਵੀ ਦਿੰਦੇ ਆ, ਪਾਈਪ ਦੇ ਟੁਕੜੇ ਵੀ ਦਿੰਦੇ ਆ।
ਹਾਂਜੀ।
ਜਿਹੜਾ ਜਾ ਕੇ ਪਲਟਾਇਆ ਹੈ, ਅਸੀਂ ਉਹਦਾ ਡੈਮੋ ਤੁਹਾਨੂੰ ਦਿਖਾਵਾਂਗੇ।
ਜੀ।
ਇਹਦੇ ਵਿੱਚ ਤੁਹਾਨੂੰ ਤਿੰਨ ਡਾਈਆਂ ਮਿਲਣਗੀਆਂ, ਗੋਲ, ਚੌਰਸ ਤੇ ਹਵਨ ਦੀ ਲੱਕੜ।
ਗੋਲ ਹੈ ਜੀ। ਅੱਛਾ ਜੀ, ਆਹ ਆ ਗਿਆ ਗੋਲ ਵਾਲਾ। ਆਹ ਗੋਲ ਆ, ਜੇ ਤੁਸੀਂ ਆਪਣੇ ਅਕੋਰਡਿੰਗ ਟੂ ਸ਼ੇਪ ਕਿਤੇ ਵੀ ਯੂਜ਼ ਕਰਨੀ ਆ।
ਹਾਂਜੀ, ਹਾਂਜੀ। ਹਾਂਜੀ।
According to shape. ਅੱਛਾ ਬਾਈ ਜੀ, ਇੱਕ ਇਹਨਾਂ ਨੇ ਬੜੀ ਵਧੀਆ ਮੈਨੂੰ ਗੱਲ ਦੱਸੀ ਸੀਗੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ, ਕਹਿੰਦੇ ਵੀ ਯਾਰ ਆਪਾਂ ਆਹ ਬਣਾਉਂਦੇ ਆ ਹਨਾ, ਇਹ ਲੱਕੜ ਇਸ ਤਰ੍ਹਾਂ ਬਣਾਉਂਦੇ ਆ, ਤਾਂ ਇਹਦਾ ਫਾਇਦਾ ਇਹ ਵੀ ਆ ਵੀ ਜਿਹੜਾ ਆਪਾਂ ਰੁੱਖਾਂ ਦਾ ਬਾਲਣ ਵੱਢਣਾ, ਉਹਨਾਂ ਨੂੰ ਸੁਕਾਉਣਾ, ਵੇਖੋ ਇਕੋ ਫਰੈਂਡਲੀ ਮਸ਼ੀਨ ਹੈ।
ਬਿਲਕੁਲ ਜੀ।
ਠੀਕ ਹੈ ਨਾ ਜੀ? ਅੱਛਾ ਬਾਈ ਜੀ, ਕਿੰਨੇ ਟਾਈਮ 'ਚ ਕਿੰਨੀ ਖਪਤ ਹੈ ਬਿਜਲੀ ਦੀ, ਕਿਹੜੀ ਮੋਟਰ? ਆ ਜਾਓ ਬਾਈ ਜੀ, ਦਿਖਾਓ ਨੇੜੇ।
ਭਾਜੀ, ਇਹਦੇ ਵਿੱਚ 5 HP ਦੀ ਮੋਟਰ ਹੈ।
ਜੀ ਜੀ।
ਘੰਟੇ ਦੀ 1.5 ਯੂਨਿਟ ਖਾਂਦੀ ਹੈ ਇਹ।
ਅੱਛਾ, 1 ਘੰਟੇ ਦਾ 1.5 ਯੂਨਿਟ ਖਾਂਦੀ ਹੈ ਜੀ?
ਹਾਂਜੀ।
5 HP ਦੀ ਮੋਟਰ।
ਬਿਲਕੁਲ। ਜੇ ਕੋਈ ਕਿਸੇ ਭਰਾ ਨੇ ਬਿਜ਼ਨਸ ਕਰਨਾ ਹੋਵੇ, ਤਾਂ ਮੈਂ 1 ਰੁਪਏ ਕਿਲੋ ਗੋਹੇ ਨੂੰ ਲਾਊਂਗਾ।
ਜੀ ਜੀ। ਅੱਛਾ ਜੀ।
1.5 ਰੁਪਏ ਕਿਲੋ ਇਹਦੇ ਵਿੱਚ ਲੇਬਰ ਤੇ ਬਣਵਾਈ, ਬਿਜਲੀ ਦਾ ਖਰਚਾ।
ਅੱਛਾ ਜੀ।
2.5 ਰੁਪਏ ਕਿਲੋ ਕਾਸਟਿੰਗ ਪੈ ਜਾਣੀ ਹੈ, 5 ਰੁਪਏ ਕਿਲੋ ਵਿਕ ਜਾਣੀ ਹੈ, ਬਹੁਤ ਆਰਾਮ।
ਅੱਧੋ ਅੱਧ ਬਚਦਾ ਜੀ। ਬਾਈ ਜੀ ਕਹਿੰਦੇ ਆ ਕਿ 2.5 ਰੁਪਏ ਕਿਲੋ ਤਕਰੀਬਨ ਅਪਰੋਕਸੀਮੇਟਲੀ, 10-20 ਪੈਸੇ ਉੱਪਰ ਥੱਲੇ ਵੀ ਹੋ ਸਕਦੇ ਆ।
ਇਹਦੀ ਆਪਣੀ ਜਿਹੜੀ ਆ ਮੇਕਿੰਗ ਦੀ, ਬਣਾਉਣ ਦੀ ਕੋਸਟਿੰਗ ਪੈਂਦੀ ਹੈ ਤੇ ਜਿਹੜੀ ਆ ਵਿਕਣ ਦੀ ਕੋਸਟਿੰਗ ਇਹਦੀ ਉਹ 5 ਰੁਪਏ। ਅੱਛਾ ਬਾਈ, ਜਿਹੜਾ ਇਹ ਤੋਂ ਬਣਦਾ ਹੈ ਬਾਲਣ ਕਹਿ ਲਓ ਹਨਾ, ਜੋ ਵੀ ਲੱਕੜ ਇਹ ਤੋਂ ਬਣਦੀ ਹੈ ਗੋਹੇ ਤੋਂ। ਅੱਛਾ, ਇਹ ਮਸ਼ੀਨ ਇਕੱਲੇ ਗੋਹੇ ਦੀ ਬਣਾਉਂਦੀ ਹੈ?
ਇਹ ਮਸ਼ੀਨ ਗੋਹੇ ਦੀ ਵੀ ਬਣਾਉਂਦੀ ਹੈ। ਜੇ ਤੁਸੀਂ ਗੋਹੇ ਦੇ ਨਾਲ 70% ਗੋਹੇ 'ਚ 30% ਲੱਕੜੀ ਦਾ ਬੁਰਾਦਾ ਮਿਲਾਣਾ ਹੈ, ਮਿਲਾ ਸਕਦੇ।
ਮਿਕਸ ਬੂਰਾ ਜਿਹਨੂੰ ਕਹਿੰਦੇ ਹਨਾ ਜੀ, ਉਹ ਵੀ ਮਿਲਾ ਸਕਦੇ।
ਇਹਦੀ ਪਾਵਰ ਨੂੰ ਵਧਾਉਣ ਵਾਸਤੇ।
ਅੱਛਾ, ਅੱਛਾ ਜੀ। ਉਹਦੇ ਨਾਲ ਫਿਰ ਜ਼ਿਆਦਾ ਅੱਗ, ਫਿਊਲ ਜ਼ਿਆਦਾ ਬਿਲਕੁਲ ਜੀ।
ਭੱਠੀਆਂ ਪੁੱਠੀਆਂ 'ਚ ਜਾਣਾ ਸ਼ੁਰੂ ਹੋ ਜਾਊ।
ਅੱਛਾ, ਇੱਥੋਂ ਬਣੀ ਵੀਰ ਜੀ ਲੱਕੜ ਆ ਜਿਹੜੀ, ਹਾਂਜੀ, ਕਿੰਨੀ ਕੁ ਜਿਹੜੀ ਆ ਤੇਜ਼ ਅੱਗ ਉਹਦੀ ਹੁੰਦੀ ਆ? ਨਾਰਮਲ ਭੱਠੀਆਂ ਪੁੱਠੀਆਂ ਬੋਇਲਰਾਂ 'ਚ ਵਧੀਆ ਕੰਮ ਕਰੂ?
ਬਾਊ ਜੀ, ਦੇਖੋ, ਗੱਲ ਇਹ ਹੈ ਜੀ, ਜੇ ਤਾਂ ਕਿਸੇ ਨੇ 70% ਗੋਹੇ 'ਚ 30% ਚਾਵਲ ਦੀ ਫੱਕ ਮਿਲਾਤੀ, ਲੱਕੜੀ ਦਾ ਬੁਰਾਦਾ ਮਿਲਾਤਾ ਜਾਂ ਗੰਨੇ ਦੀ ਜਿਹੜੀ ਬਚੀ ਹੋਈ ਮੱਲ, ਉਹ ਮਿਲਾਤੀ, ਤਾਂ ਇਹਦੀ ਪਾਵਰ ਵੱਧ ਜਾਣੀ ਹੈ।
ਹਾਂਜੀ ਹਾਂਜੀ, ਅੱਛਾ ਜੀ, ਅੱਗ ਦੀ ਜਿਹੜੀ ਆ ਜੇ ਪ੍ਰਭਾਵ ਤੇਜ਼ ਹੋ
ਹਾਂਜੀ, ਪ੍ਰਭਾਵ ਤੇਜ਼ ਹੋਊਗਾ। ਜੇ ਇਕੱਲੇ ਗੋਹੇ ਦੀ ਬਣਾਉਂਗੇ ਤਾਂ ਇਹਨੇ ਸਾਰਾ ਚੱਲਣਾ ਹੈ ਪੌਣਾ ਘੰਟਾ। ਜੀ। ਜੇ ਤੁਸੀਂ ਇਹਨੂੰ ਨਾਲ ਕੁਝ ਪਦਾਰਥ ਮਿਕਸ ਕਰ ਦੋਗੇ ਤਾਂ ਇਹਨੇ ਚੱਲ ਜਾਣਾ 2 ਘੰਟੇ।
2 ਘੰਟੇ, ਠੀਕ ਹੈ ਜੀ। ਲਓ ਜੀ, ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇ ਦਿੱਤੀ ਬਾਈ ਜੀ ਨੇ। ਅੱਛਾ, ਟਾਇਰ ਲੱਗੇ ਨੇ?
ਹਾਂਜੀ, ਟਾਇਰ ਲੱਗੇ ਨੇ, ਜਿੱਥੇ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ।
ਰੇੜ੍ਹ ਕੇ ਜਿੱਥੇ ਮਰਜ਼ੀ ਲੈ ਜਾਓ।
ਘਰੇ ਖੜੀ ਹੈ,
ਕੋਈ ਇਹ ਨਹੀਂ ਵੀ ਆਹ ਵੇਖੋ, ਆਹ ਮਾੜਾ ਜਿਹਾ ਮੈਂ ਐਂ ਕਰਿਆ ਤੇ ਜਿੱਥੇ ਮਰਜ਼ੀ ਰੇੜ੍ਹ ਕੇ ਲੈ ਜਾਓ। ਅੱਛਾ ਬਾਈ ਜੀ, ਕਿਵੇਂ ਆ, ਕਿੰਨੇ ਦੀ ਪੈਂਦੀ ਹੈ, ਕੀ
ਇਹ ਬਾਊ ਜੀ ਸਾਰੀ 65,000 ਦੀ ਮਸ਼ੀਨ ਹੈ।
ਅੱਛਾ ਜੀ।
5 HP ਦੀ ਮੋਟਰ ਨਾਲ ਲਾ ਕੇ ਦੂੰਗਾ, ਜਿਹਨੂੰ ਸਿੰਗਲ ਫੇਸ ਚਾਹੀਦੇ ਸਿੰਗਲ ਫੇਸ ਦੇ ਦੂੰਗਾ, ਜਿਹਨੂੰ ਥ੍ਰੀ ਫੇਸ ਚਾਹੀਦੇ ਥ੍ਰੀ ਫੇਸ ਦੇ ਦੂੰਗਾ।
ਓਕੇ ਜੀ।
ਕੋਈ ਉਹ ਨਹੀਂ, ਪ੍ਰੋਡਕਸ਼ਨ ਦਾ ਕੋਈ ਲੈਣਾ ਦੇਣਾ ਨਹੀਂ ਹੈ ਇਹਦੇ 'ਚ। ਜਿਹਦੇ ਕੋਲ ਜਿਹੜਾ ਕਨੈਕਸ਼ਨ ਹੋਗਾ, ਉਸ ਹਿਸਾਬ ਨਾਲ ਅਸੀਂ ਮੋਟਰ ਦੇ
ਬਾਕੀ ਬਾਈ ਜੀ, ਇੱਕ ਚੀਜ਼ ਹੈ ਵੀ ਹੁਣ ਆਪਾਂ ਇਹਦੇ ਤੋਂ ਬਣਦਾ ਦਿਖਾਈਏ।
ਹਾਂਜੀ, ਬਣਦਾ ਦਿਖਾਉਂਦੇ।
ਇਹ ਵੀਡੀਓ ਦੇ ਵਿੱਚ ਬਣੇ ਰਹੋ, ਹੁਣ ਤੁਹਾਨੂੰ ਆਪਾਂ ਬਣਦਾ ਵੀ ਦਿਖਾਉਂਦੇ ਆ। ਤੇ ਪਾਵਰ ਹਰ ਇੱਕ ਤਰ੍ਹਾਂ ਦੀ, ਇਹ 5 ਘੱਟ ਤੋਂ ਘੱਟ ਚਾਹੀਦੀ ਹੈ ਮੋਟਰ ਦੀ?
ਘੱਟੋ ਘੱਟ 5 ਦੀ ਪਾਵਰ ਇਹਦੀ ਇੰਨੀ ਹੈ ਨਹੀਂ।
ਅੱਛਾ ਜੀ।
ਇਹ ਤਾਂ 3 HP motor ਤੇ ਵੀ ਚੱਲ ਸਕਦੀ ਹੈ। ਬਟ ਮੈਂ ਇਸ ਲਈ ਪਾਵਰ ਥੋੜੀ 5 HP ਦੀ ਤਾਂ ਲਾਈ ਹੈ, ਜੇ ਕੋਈ ਪੱਥਰ ਆ ਜਾਏ, ਗੋਬਰ ਦੇ ਨਾਲ ਕੁਛ ਆ ਜਾਏ ਤਾਂ ਲੋਡ ਸਹਿ
ਕੰਮ ਨਾ ਰੁਕੇ, ਲੋਡ ਸਹਿ। ਹਾਂਜੀ, ਚਲੋ ਜੀ, ਹੁਣ ਆਪਾਂ ਦਿਖਾਈਏ।
ਹਾਂਜੀ, ਹਾਂਜੀ।
ਲਓ ਜੀ, ਆਹ ਬਾਈ ਜੀ, ਆਹ ਮਸ਼ੀਨ ਕਿਵੇਂ ਆ? ਉਹੀ ਜਿਹੜੀ ਆਪਾਂ ਦਿਖਾਈ
ਇਹ ਗੋਬਰ ਨਿਚੋੜਨ ਦੀ ਸਭ ਤੋਂ ਛੋਟੀ ਮਸ਼ੀਨ ਹੈ।
ਅੱਛਾ, ਸਭ ਤੋਂ ਛੋਟੀ। ਇਹ ਗੋਬਰ ਵਾਲੀਆਂ ਮਸ਼ੀਨਾਂ ਜਿਹੜੀਆਂ ਪਹਿਲੀ ਵੀਡੀਓ ਦਿਖਾਈਆਂ, ਬਾਈ ਜੀ ਕਹਿੰਦੇ ਉਹਨਾਂ ਦੇ ਛੋਟੇ ਮਾਡਲ ਵੀ ਆਪਣੇ ਕੋਲ ਹੈਗੇ ਨੇ।
ਹਾਂਜੀ।
ਲਓ ਜੀ, ਆ ਜਾਓ, ਹੁਣ ਆਪਾਂ ਬਣਦਾ ਦਿਖਾਵਾਂਗੇ ਜੀ। ਸਟਾਪ ਕਰ ਲਓ। ਲਓ ਜੀ, ਤੁਹਾਨੂੰ ਦੱਸਿਆ ਸੀਗਾ ਵੀ ਕਿਸ ਤਰ੍ਹਾਂ ਇਹ ਮਸ਼ੀਨ ਆ ਜਿਹੜੀ ਵਿਖਾਵਾਂਗੇ ਤੁਹਾਨੂੰ, ਗੋਹੇ ਤੋਂ ਲੱਕੜੀ ਦੇ ਪੀਸ ਤਿਆਰ ਕਰਦੀ ਆ। ਆਹ ਦੇਖੋ, ਆਹ ਬਾਈ ਜੀ, ਦਿਖਾਇਓ ਨੇੜਿਓਂ ਜੀ। ਆਹ ਗੋਬਰ ਪਾਉਣ ਲੱਗੇ ਨੇ ਇਹਦੇ ਵਿੱਚ, ਮਸ਼ੀਨ 'ਚ, ਇੱਥੇ ਇਹਦੇ ਡੰਪ ਦੇ ਵਿੱਚ, ਤੇ ਉਹ ਸਟਾਰਟ ਕਰਨ ਲੱਗੇ। ਬਾਈ ਜੀ, ਕਰੋ ਸਟਾਰਟ। ਲਓ ਜੀ, ਆਹ ਪਾ ਤਾ ਗੋਹਾ ਤੇ ਹੁਣ ਆਹ ਦੇਖੋ ਜੀ, ਨੀਚੇ ਨਾਲ ਦੀ ਨਾਲ ਬਣ ਕੇ ਆਉਣਾ ਸ਼ੁਰੂ ਹੁੰਦਾ ਜਾਂਦਾ ਜੀ।
ਨੀਚੇ।
ਕੁਛ ਕਿਉਂਕਿ ਵਿੱਚ ਪਹਿਲਾਂ ਇਹਦੇ ਸੀਗਾ ਤੇ ਕੁਝ ਇਹਨਾਂ ਨੇ ਆਹ ਗੋਬਰ ਹੁਣ ਵਿੱਚ ਲੈ ਆਂਦਾ ਜੀ।
ਹੁਣ ਇਹਨੂੰ ਪਲਟਾਓ, ਪਲਟਾਓ, ਪਲਟਾਓ।
ਇਹ ਬਣ ਗਿਆ ਜੀ।
ਪਲਟਾਓ।
ਲਓ ਜੀ।
ਇਹ ਪਲਟਾ, ਐਵੇਂ ਪਲਟਾ ਦੇਣਾ।
ਲਓ ਜੀ, ਪਲਟਾ ਤਾ ਜੀ, ਇਹ ਇੱਕ ਬਣ ਗਿਆ ਪੂਰਾ ਜੀ।
ਐਵੇਂ ਸੁੱਕ ਜਾਊਗਾ।
ਹੁਣ ਆਹ ਦੇਖੋ, ਨੈਕਸਟ ਪੀਸ ਬਣ ਰਿਹਾ ਜੀ ਅੱਗੇ। ਆਹ ਦੇਖੋ, ਫਿਰ ਬਣ ਕੇ ਆ ਗਿਆ ਜੀ। ਇਹ ਤਾਂ ਮਿੰਟੋ ਮਿੰਟ ਬਣਾਉਂਦਾ। ਇੱਕ ਬੱਠਲ ਗੋਹੇ ਦਾ ਜਾਂ ਇੱਕ ਤੁਸੀਂ ਤਸਲਾ ਕਹਿ ਲਓ ਗੋਹੇ ਦਾ ਜਿਹੜਾ, ਉਹ ਤਾਂ ਮਤਲਬ ਕਿ ਮੈਨੂੰ ਲੱਗਦਾ 20 ਕੁ ਸੈਕਿੰਡ ਦੇ ਵਿੱਚ ਖਾਲੀ ਕਰ ਦਿੰਦੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਇਹਦੀ ਪ੍ਰੋਡਕਸ਼ਨ ਆ। ਦੇਖੋ, ਬਾਈ ਉਧਰੋਂ ਚਲਾਉਂਦਾ ਤੇ ਨਾਲ ਦੀ ਨਾਲ ਰੈਡੀ ਕਰੀ ਜਾਂਦੇ ਆ। ਤੇ ਆ ਲਓ ਜੀ, ਇਹ ਬਾਈ ਜੀ ਤਕਰੀਬਨ ਜਦੋਂ ਸੁੱਕ ਜੂਗਾ, ਇਹ ਜਿਹੜੇ ਤਿੰਨ ਪੀਸ ਹੁਣ ਬਣ ਗਏ ਨੇ, ਇਹ ਕਿੰਨਾ ਕਿਲੋ ਬਾਲਣ ਹੋਊਗਾ? ਹੋਊਗਾ 4-5 ਕਿਲੋ ਦਾ?
ਹਾਂ ਹਾਂ, 2 ਤੋਂ 2.5, ਇਹ ਮਤਲਬ ਪਤਾ ਕੀ ਹੈ, 1 ਕਿਲੋ ਦਾ ਇੱਕ ਪੀਸ ਹੈ।
ਜੀ ਜੀ।
ਸੁੱਕ ਕੇ 800 ਗ੍ਰਾਮ ਦਾ ਰਹਿ ਜੂਗਾ ਇਹ।
ਅੱਛਾ ਜੀ।
ਹਾਂਜੀ।
ਆਹ ਦਿਖਾਓ ਜੀ, ਆਹ ਜਿਹੜੇ ਤਿੰਨ ਪੀਸ ਬਣੇ ਨੇ, ਬਾਈ ਜੀ ਕਹਿੰਦੇ ਵੀ ਇਹ ਤਕਰੀਬਨ 1 ਕਿਲੋ ਦਾ ਇੱਕ ਪੀਸ ਆ, 800 ਗ੍ਰਾਮ, 750 ਤੋਂ 800, 800, 850 ਦੇ ਵਿੱਚ ਰਹਿ ਜਾਊਗਾ।
ਹਾਂਜੀ।
ਕਿਉਂਕਿ ਕੁਦਰਤੀ ਚੀਜ਼ ਆ ਨਾ, ਸੁੱਕਣ ਦਾ ਸਿਸਟਮ ਜਿਹੜਾ, ਤੇ ਇਹਦੇ ਨੇੜੇ ਤੇੜੇ ਇਹਦੀ ਜਿਹੜੀ ਆ ਕੁਆਂਟੀਟੀ ਆ, ਤੋਲ ਆ, ਵਜ਼ਨ
ਆਪਣੇ ਵਿਊਅਰਸ ਨੂੰ ਇੱਕ ਚੀਜ਼ ਹੋਰ ਦੱਸਣੀ ਹੈ।
ਜੀ ਜੀ, ਹਾਂਜੀ।
ਇਹਦੇ 'ਚ ਜਿਹੜਾ ਗੋਬਰ ਚਾਹੀਦਾ, ਜਿਹੜਾ ਤਾਜ਼ਾ ਗੋਬਰ ਹੈ, ਤਾਂ ਆਪਾਂ ਨੂੰ ਚਾਹੀਦਾ 3 ਤੋਂ 4 ਦਿਨ ਪੁਰਾਣਾ।
ਅੱਛਾ ਜੀ।
ਜੇ ਆਪਣੇ ਕੋਲ ਗੋਬਰ ਪੁਰਾਣਾ ਹੈ, ਜੀ, ਤਾਂ ਉਹਨੂੰ ਨਵੇਂ ਨਾਲ ਮਿਕਸ ਕਰਨਾ ਹੈ।
ਅੱਛਾ ਜੀ, ਰਲਾ ਕੇ ਪਾਉਣਾ।
ਰਲਾ ਕੇ ਪਾਉਣਾ ਹੈ, ਹਲਕੀ ਨਮੀ ਵਾਲਾ ਕਰਨਾ ਇਹਨੂੰ।
ਜੀ ਜੀ, ਬਿਲਕੁਲ।
ਠੀਕ ਹੈ, ਪੁਰਾਣੇ ਨਾਲ ਨਵਾਂ ਮਿਕਸ ਕਰ ਲਓ, ਨਵੇਂ ਨਾਲ ਪੁਰਾਣਾ ਮਿਕਸ ਕਰ ਲਓ।
ਜੀ।
ਥੋੜਾ ਜਿਹਾ ਗਿੱਲਾ, ਥੋੜਾ ਜਿਹਾ ਸੁੱਕਾ, ਤਾਂ ਹੀ ਚੱਲੂਗਾ, ਤਾਂ ਹੀ ਹਾਰਡਨੈਸ ਆਊਗੀ, ਨਹੀਂ ਤਾਂ ਪਾਣੀ ਕਿਸੇ ਨੇ ਮਿਲਾਣਾ ਨਹੀਂ ਬਾਹਰੋਂ।
ਬਿਲਕੁਲ ਜੀ। ਅੱਛਾ ਜੀ, ਪਾਣੀ ਨਹੀਂ।
ਪਾਣੀ ਦਾ ਜਿਹੜਾ ਨੈਚੁਰਲ ਪਦਾਰਥ ਹੈ ਉਹ ਹੀ ਇਹਨੂੰ ਚਿਪਕਾਉਂਦਾ ਹੈ।
ਉਹਦਾ ਹੋਣਾ ਚਾਹੀਦਾ।
ਜੇ ਤੁਸੀਂ ਬਾਹਰੋਂ ਪਾਣੀ ਮਿਲਾਤਾ, ਇਹ ਚਿੱਕੜ ਬਣ ਜਾਂਦਾ।
ਲਓ ਜੀ, ਸਾਰਾ ਪ੍ਰੋਸੈਸ ਸਮਝ ਲਓ। ਅੱਛਾ, ਇਹ ਬਾਈ ਜੀ ਨੇ ਆਪਾਂ ਨੂੰ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਪਿੱਛੇ ਵਿਖਾ ਕੇ ਹਟਿਆ ਵੀ ਚੌਰਸ ਵੀ ਆਪਾਂ ਇਹਦੇ, ਜੇ ਆਪਣਾ ਜੀ ਕਰਦਾ ਚੌਰਸ ਬਣਾਉਣ ਨੂੰ।
ਹਾਂਜੀ, ਉਹ ਡਾਈ
ਬਾਲਣ ਤਾਂ ਵੇਖੋ, ਬਾਲਣ ਜੋ ਡਾਈ ਅੱਗੇ ਲਾ ਕੇ ਤੁਸੀਂ ਚੌਰਸ ਵੀ ਕਰ ਸਕਦੇ ਹੋ। ਤੇ ਬਾਈ ਜੀ ਨੇ ਪ੍ਰੋਸੈਸ ਕਰਕੇ ਦਿਖਾਇਆ, ਉਵੇਂ ਅੱਗੇ ਲੈ ਕੇ ਖੜਨਾ ਤੇ ਨਾਲ ਦੀ ਨਾਲ ਪਾਈ ਜਾਣਾ। ਜਿੰਨੇ ਤੁਹਾਡੇ 5, 7, 10 ਤਸਲੇ ਆ ਜਾਂ ਬੱਠਲ ਕਹਿ ਲਓ ਆਪਣੀ ਭਾਸ਼ਾ 'ਚ, ਹੈ ਨਾ ਜੀ, ਤੇ ਉਹ ਤੁਸੀਂ ਤਿਆਰ ਕਰ ਸਕਦੇ ਹੋ। ਹੁਣ ਬਾਈ ਜੀ ਜਨਰੇਟਰ ਦਿਖਾ ਦਿਓ ਮੈਨੂੰ ਜਿਹੜਾ ਤੁਸੀਂ ਕਹਿ ਰਹੇ ਸੀਗੇ ਜੀ।
ਬਾਊ ਜੀ, ਦੁਨੀਆ ਦਾ
ਜਨਰੇਟਰ ਨੇ ਇਹਨਾਂ ਕੋਲ ਇੱਕ, ਮੈਂ ਕਿਹਾ ਥੋੜੀ ਜਿਹੀ ਝਲਕ ਜਨਰੇਟਰਾਂ ਤੇ ਵੀ ਮਰਵਾ ਦਈਏ, ਬਾਈ ਜੀ ਕੋਲ ਨੇ ਜਿਹੜੇ ਬਿਲਡ ਕਰਦੇ ਨੇ ਇੱਥੇ।
ਹਾਂਜੀ, ਹਾਂਜੀ, ਹਾਂਜੀ।
ਇਹ ਸਾਰੀ ਇੰਡਸਟਰੀ ਦੇ ਵਿੱਚ ਲਗਾਤਾਰ ਕੰਮ ਚੱਲ ਰਿਹਾ। ਮੈਨੂੰ ਆਏ ਨੂੰ 3 ਘੰਟੇ ਹੋ ਚੱਲੇ ਨੇ ਇੱਥੇ, ਤੇ ਵਰਕਰ ਬੜੀ ਸ਼ਿੱਦਤ ਨਾਲ, ਬੜੀ ਪਿਆਰ ਨਾਲ, ਸ਼ੌਂਕ ਨਾਲ ਕੰਮ ਕਰਦੇ ਨੇ ਬਾਈ ਜੀ, ਸ਼ੌਂਕ ਨਾਲ।
ਬਾਊ ਜੀ, ਅਸੀਂ ਇਹ ਟਰੈਕਟਰ ਵਾਲੇ ਜਨਰੇਟਰ ਬਣਾਉਂਦੇ ਆਂ ਐਗਰੀਕਲਚਰ ਪਰਪਸ ਵਾਸਤੇ। ਜਿਹੜੇ ਜ਼ਿਮੀਂਦਾਰ ਜਦੋਂ ਜੀਰੀ ਦਾ ਜੂਨ ਜੁਲਾਈ ਦਾ ਆਪਣਾ ਜੀਰੀ ਲੱਗਣ ਦਾ ਟਾਈਮ ਹੁੰਦਾ ਹੈ, ਉਸ ਟਾਈਮ ਜਨਰੇਟਰਾਂ ਦੀ ਲੋੜ ਪੈਂਦੀ ਹੈ।
ਲਾਈਟ ਜਿਵੇਂ ਨਹੀਂ ਹੁੰਦੀ ਕਿਸੇ ਟਾਈਮ।
ਸਾਡਾ ਜਨਰੇਟਰ ਦੁਨੀਆ ਦਾ ਸਭ ਤੋਂ ਘੱਟ ਤੇਲ ਖਾਣ ਵਾਲਾ ਜਨਰੇਟਰ ਹੈ।
ਅੱਛਾ ਜੀ।
ਇਹ ਚੈਲੰਜ ਹੈ।
ਲਓ ਜੀ, ਸੁਣੋ ਬਾਈ ਜੀ ਦੀ ਗੱਲ, ਦੁਨੀਆ ਦਾ ਘੱਟ ਤੇਲ ਖਾਣ ਵਾਲਾ।
ਸਭ ਤੋਂ ਕੋਈ ਵੀ ਬੜੀ ਕੰਪਨੀ ਦਾ ਜਨਰੇਟਰ, ਬੜੀ ਕੰਪਨੀ ਦਾ ਨਾਮ ਨਹੀਂ ਲਊਂਗਾ।
ਨਹੀਂ ਨਹੀਂ, ਆਪਾਂ ਨੂੰ ਨਾਮ ਲੈਣ ਦੀ ਲੋੜ ਹੀ ਨਹੀਂ, ਹਾਂਜੀ।
ਕੋਈ ਵੀ ਬੜੀ ਕੰਪਨੀ ਦਾ, ਸਾਰੇ ਲੋਕਾਂ ਨੂੰ ਵੈਸੇ ਪਤਾ ਹੀ ਹੈ। ਹਾਂਜੀ। ਕੋਈ ਵੀ ਬੜੀ ਕੰਪਨੀ ਦਾ ਜਨਰੇਟਰ ਹੋਵੇ, ਜੀ, ਮੈਂ ਉਸ ਤੋਂ ਘੱਟ ਤੇਲ ਖਾਣ ਦੀ ਗਾਰੰਟੀ ਦਿੰਦਾ।
ਅੱਛਾ ਜੀ।
ਤੇ ਮੇਰੇ ਜਨਰੇਟਰ ਦੀ 2 ਸਾਲ ਦੀ ਗਾਰੰਟੀ ਹੈ, ਸੜ ਜੇ ਫੁੱਕ ਜੇ ਮੇਰਾ, ਮੈਂ ਬਦਲ ਕੇ ਪੀਸ ਦਊਂਗਾ, ਚਾਹ ਦਾ ਕੱਪ ਪਿਲਾਊਂਗਾ, ਨਾਲ ਦੀ ਨਾਲ ਨਵਾਂ ਪੀਸ ਬਦਲ ਕੇ ਦਊਂਗਾ।
ਖਿੜੇ ਮੱਥੇ।
ਖਿੜੇ ਮੱਥੇ।
<laughs> ਅੱਛਾ ਬਾਈ ਜੀ, ਤੁਸੀਂ ਕਿਹਾ ਵੀ ਦੁਨੀਆ ਦਾ ਸਭ ਤੋਂ ਘੱਟ ਤੇ, ਆਜੋ ਬਾਈ ਇੱਧਰ ਵੀ ਦਿਖਾਓ, ਘੱਟ ਖਾਣ ਵਾਲਾ ਤੇਲ ਜਿਹੜਾ, ਮਤਲਬ ਤੇਲ ਖਾਣ ਵਾਲਾ ਜਨਰੇਟਰ ਆ ਇਹ।
ਹਾਂਜੀ।
ਠੀਕ ਹੈ ਜੀ, ਉਹ ਕਿੱਦਾਂ?
ਬਾਊ ਜੀ, ਇਹਦੀ ਟੈਕਨੋਲੋਜੀ ਹੈ।
ਅੱਛਾ ਜੀ।
ਤੁਸੀਂ ਪਹਿਲਾਂ ਪੁਰਾਣੇ ਟਾਈਮ 'ਚ ਦੇਖਿਆ ਹੋਣਾ, ਟਰੈਕਟਰਾਂ ਦੇ ਵਿੱਚ ਬੈਟਰੀ ਨੂੰ ਚਾਰਜ ਕਰਨ ਵਾਸਤੇ ਅਲਟਰਨੇਟਰ ਲੱਗਦਾ ਸੀਗਾ।
ਅਲਟਰਨੇਟਰ ਲੱਗਦੇ ਸੀ।
ਉਹ ਅਲਟਰਨੇਟਰ, ਅੱਜ ਕੱਲ੍ਹ ਅਲਟਰਨੇਟਰ ਲੱਗਦਾ, ਪਹਿਲਾਂ ਡਾਇਨਾਮੋ ਲੱਗਦਾ ਸੀਗਾ। ਉਹ ਡਾਇਨਾਮੋ ਦੇ ਵਿੱਚ ਕੀ ਹੁੰਦਾ ਸੀਗਾ ਕਿ ਪਹਿਲਾਂ ਫੀਲਡਾਂ ਕੱਸੀਆਂ ਹੁੰਦੀਆਂ ਸੀ ਆਪਣੇ ਜਨਰੇਟਰ ਤੇ ਵੀ।
ਜੀ ਜੀ।
ਤਿੰਨ ਤਿੰਨ ਨਟ ਹੁੰਦੇ ਸੀਗੇ ਉਰੇ।
ਅੱਛਾ ਜੀ।
ਇੱਧਰਲੀ ਸਾਈਡ ਤਿੰਨ ਤਿੰਨ ਨਟ ਹੁੰਦੇ ਸੀਗੇ, ਇੱਕ, ਦੋ, ਤਿੰਨ।
ਹਾਂਜੀ, ਤਿੰਨ।
ਹੁਣ ਤੁਸੀਂ ਦੇਖ ਰਹੇ ਹੋ ਕਿ ਉਰੇ ਨਟ ਕੋਈ ਨਹੀਂ ਹੈ।
ਨਟ ਨਹੀਂ ਹੈਗਾ ਜੀ।
ਪਹਿਲਾਂ ਜਿਹੜੀ ਇਹ ਫੀਲਡਾਂ ਬਾਡੀ ਦੇ ਨਾਲ ਕੱਸੀਆਂ ਹੁੰਦੀਆਂ ਸੀਗੀਆਂ, ਜੀ, ਬਿਲਕੁਲ। ਰੋਟਰ ਅੰਦਰ ਘੁੰਮਦਾ ਸੀਗਾ। ਜੀ। ਹੁਣ ਅਸੀਂ ਫੀਲਡਾਂ ਰੋਟਰ ਦੇ ਵਿੱਚ ਹੀ ਪਾ ਗਏ ਆਂ, ਹੁਣ ਫੀਲਡਾਂ ਘੁੰਮ ਰਹੀਆਂ ਨੇ ਨਾਲ।
ਅੱਛਾ ਜੀ।
ਹੁਣ ਜਿੰਨਾ ਜਿਹੜਾ ਚੁੰਬਕ ਬਣਦੀ ਹੈ, ਜਿਹੜਾ ਕਰੰਟ ਅੰਦਰ ਜਿਹੜੀ ਚੁੰਬਕ ਨੇ ਪਾਵਰ ਬਣਾਣੀ ਹੈ, ਜੀ, ਉਹ ਅੰਦਰ ਦੇ ਅੰਦਰ ਹੀ ਰਹਿ ਗਈ, ਜੀ। ਉਹ ਬਾਹਰ ਡਿਸਚਾਰਜ ਨਹੀਂ ਹੋਈ। ਪਹਿਲਾਂ ਨਹੀਂ ਤਾਂ ਬਾਡੀ ਖਿੱਚਦੀ ਸੀ ਉਹ।
ਫਿਰ ਉਹਦੇ ਨਾਲ ਕਰੰਟ, ਘੱਟ ਖਪਤ 'ਚ ਵੱਧ ਕਰੰਟ।
ਉਹਦੇ ਨਾਲ ਟਰੈਕਟਰ ਦਾ ਹਾਂਜੀ।
ਮਤਲਬ ਕਿ ਜਦੋਂ ਲੋਡ ਘਟ ਗਿਆ ਤੇ ਟਰੈਕਟਰ ਨੇ ਆਪੇ ਤੇਲ ਘੱਟ ਖਾਣਾ।
ਬਸ, ਬਸ। ਹੁਣ ਦੂਜੀ ਗੱਲ, ਇੱਕ ਹੋਰ ਟੈਕਨੋਲੋਜੀ ਹੈ ਇਸ ਮੈਂ ਕੀਤੀ।
ਅੱਛਾ ਜੀ।
ਲੋਕੀ ਉਰੇ ਬਾਲੇ ਲਾਉਂਦੇ ਸੀਗੇ।
ਅੱਛਾ ਜੀ।
ਮੈਂ ਉਰੇ ਟਿੱਕੀਆਂ ਲਾਤੀਆਂ ਫਾਈਬਰ ਦੀਆਂ, ਨਾ ਇਹ ਗਲੇ ਨਾ ਸੜੇ, ਨਾ ਕਦੀ ਅਲਾਈਨਮੈਂਟ ਆਊਟ ਹੋਵੇ।
ਬਿਲਕੁਲ ਜੀ।
ਤੀਜੀ ਗੱਲ, ਮੇਰਾ ਜਿਹੜਾ ਫਰੇਮ ਹੈ, ਇਹਦੇ ਵਿੱਚ ਐਡਜਸਟਮੈਂਟ ਹੈ।
ਆਓ ਜੀ, ਦੇਖੋ।
ਇਹ ਜੇ ਤੁਹਾਡੇ ਕੋਲ ਬੈਲਟ, ਕੱਲ੍ਹ ਤੁਹਾਨੂੰ ਬੈਲਟ ਨਹੀਂ ਮਿਲਦੀ, ਤੁਸੀਂ ਉੱਪਰ ਨੀਚੇ ਐਡਜਸਟਮੈਂਟ ਕਰ ਸਕਦੇ ਹੋ।
ਜੀ ਜੀ।
ਚੌਥੀ ਗੱਲ, ਮੇਰਾ ਜਿਹੜਾ ਫਰੇਮ ਹੈ, ਜੀ, ਇਹਦੇ 'ਚ ਇੱਕ ਖਾਸੀਅਤ ਹੈ। ਜੀ। ਪਾਣੀ ਦਾ ਗਲਾਸ ਉੱਪਰ ਰੱਖੋਗੇ, ਜਨਰੇਟਰ ਨਹੀਂ ਹਿੱਲੂਗਾ।
ਆਹ, ਕਿਆ ਬਾਤ ਹੈ ਜੀ। ਲਓ ਜੀ।
ਤਾਂ ਜੇ ਮੈਂ ਵਾਈਬ੍ਰੇਸ਼ਨ ਰੋਕਤੀ, ਟਰੈਕਟਰ 'ਚ ਜਾਣੀ ਨਹੀਂ, 1.5 ਲੀਟਰ ਤੁਹਾਡਾ ਤੇਲ ਐਵੇਂ ਬਚਾਤਾ।
ਬਚਾ ਜਾਣਾ। ਟਰੈਕਟਰ ਦਾ ਜ਼ੋਰ ਜਦੋਂ ਪੂਰਾ ਪਰਾਂ ਅਲਾਈਨਮੈਂਟ ਹੋਵੇ ਨਾ, ਹਾਂਜੀ, ਤੇ ਪੁੱਠਾ ਜ਼ੋਰ ਲੱਗ ਜਾਂਦਾ ਜੀ।
ਪੁੱਠਾ ਜ਼ੋਰ ਲੱਗਦਾ
ਬਸ। ਲਓ ਜੀ, ਕਰੋ ਚੈੱਕ ਤੁਸੀਂ। ਇਹ ਬਾਈ ਜੀ ਕੀ ਕਾਸਟਿੰਗ ਹੈ ਇਹਦੀ, ਕਿੰਨੀ ਪਾਵਰ ਹੈ ਇਹਦੀ?
ਬਾਊ ਜੀ, ਇਹ ਮੇਰਾ 50 ਕੇਵੀ ਦਾ ਜਨਰੇਟਰ ਹੈ। ਜੀ। 1,30,000 ਦਾ ਜਨਰੇਟਰ ਹੈ, ਫਰੇਮ ਸਮੇਤ ਕੰਪਲੀਟ। ਓਕੇ। 2 ਸਾਲ ਦੀ ਇਹਦੀ ਗਾਰੰਟੀ ਦਿੰਦਾ ਮੈਂ।
ਠੀਕ ਹੈ ਜੀ।
ਇਹ 15-15 ਦੀਆਂ ਦੋ ਮੋਟਰਾਂ ਚਲਾਉਣ ਦੀ ਕਪੈਸਿਟੀ ਹੈ। ਐਵੇਂ ਮੇਰੇ ਕੋਲ 25 ਦਾ ਜਨਰੇਟਰ ਵੀ ਹੈਗਾ।
ਜੀ ਜੀ।
32 ਦਾ ਵੀ ਹੈਗਾ, 40 ਦਾ ਵੀ ਹੈਗਾ, 50 ਦਾ ਵੀ ਹੈਗਾ।
ਪਾਵਰ ਦੇ ਅਕੋਰਡਿੰਗ ਤੁਸੀਂ ਲੈ
ਹੁਣ ਮੇਰੇ ਕੋਲ ਜ਼ਿਮੀਂਦਾਰ ਫੋਨ ਕਰਦਾ ਹੈ। ਉਹ ਕਹੇਗਾ, "ਬਾਊ ਜੀ, ਮੈਨੂੰ 40 ਕੇਵੀ ਦਾ ਜਨਰੇਟਰ ਚਾਹੀਦਾ।" ਮੈਂ ਉਹਨੂੰ 40 ਕੇਵੀ ਦਾ ਜਨਰੇਟਰ ਐ ਨਹੀਂ ਦਊਂਗਾ। ਪਹਿਲਾਂ ਮੈਂ ਉਹਨੂੰ ਪੁੱਛੂੰਗਾ, ਟਰੈਕਟਰ ਕਿਹੜਾ ਹੈ, ਮੋਟਰ ਦੀ ਡੂੰਘਾਈ ਕਿੰਨੀ ਹੈ ਤੇਰੀ, ਠੀਕ ਹੈ, ਕਿੰਨੀ ਪਾਵਰ ਹੈ, ਟਰੈਕਟਰ ਮੋਟਰ ਕਿੰਨੇ ਐਂਪੀਅਰ ਲੈਂਦੀ ਹੈ।
ਡੂੰਘਾਈ ਕਿੰਨੀ, ਕਿੰਨੀ ਪਾਵਰ ਹੈ,
ਜੀ। ਫਿਰ ਮੈਂ ਡਿਸਾਈਡ ਕਰੂੰਗਾ ਕਿ ਉਹਨੂੰ 40 ਦਾ ਦੇਣਾ ਕਿ 50 ਦਾ ਦੇਣਾ।
ਦੇਣਾ, ਬਿਲਕੁਲ, ਅਕੋਰਡਿੰਗ ਟੂ ਜਿਹੜੀ ਆ
ਮੇਰਾ ਫਾਰਮੂਲਾ ਹੈ ਬਾਊ ਜੀ। ਜੀ। ਗੱਲ ਇਹ ਹੈ ਕਿ ਮੈਂ ਉਹ ਵਾਲੀ ਚੀਜ਼ ਦੇਣੀ ਕਿ ਦਾਦਾ ਖਰੀਦੇ, ਪੋਤਾ ਵਰਤੇ।
ਵਰਤੇ, ਯਾਦ ਵੀ ਰੱਖੇ ਵੀ ਫਲਾਣੇ ਥਾਂ ਤੋਂ ਅਸੀਂ ਚੀਜ਼ ਲੈ ਕੇ ਆਏ।
ਪਤਾ ਗੱਲ ਕੀ ਹੈ ਬਾਊ ਜੀ, ਅੱਜ ਉਹਦੇ ਕੋਲ ਹੈਗੀ ਹੈ 15 ਦੀ ਮੋਟਰ।
ਬਿਲਕੁਲ ਜੀ।
ਮੈਂ ਉਹਨੂੰ, ਟਰੈਕਟਰ ਉਹਦਾ ਤਕੜਾ ਹੈ, ਜਾਂ ਤਾਂ ਉਹ ਟਰੈਕਟਰ ਛੋਟਾ ਹੋਵੇ, ਫਿਰ ਮੈਂ ਉਹਨੂੰ ਛੋਟਾ ਜਨਰੇਟਰ ਦੇਵਾਂ।
ਟਰੈਕਟਰ ਬਿਲਕੁਲ ਜੀ।
ਟਰੈਕਟਰ ਉਹਦਾ ਤਕੜਾ ਹੈ, ਉਹ ਕਹਿੰਦਾ, "ਬਾਊ ਜੀ, ਮੈਂ 25 ਦਾ ਜਨਰੇਟਰ ਲੈਣਾ ਹੈ, ਮੇਰੇ ਕੋਲ 15 ਦੀ ਮੋਟਰ ਹੈ।" ਮੈਂ ਉਹਨੂੰ 25 ਦਾ ਨਹੀਂ ਦੂੰਗਾ, ਮੈਂ ਉਹਨੂੰ 40 ਦਾ ਦੂੰਗਾ।
40 ਦਾ ਦੂੰਗਾ।
ਵੀ ਕੱਲ੍ਹ ਤੇਰੇ ਕੋਲ 12 ਦੀ ਮੋਟਰ ਹੋਰ ਵੱਧ ਗਈ, ਤਾਂ ਤੇਰਾ ਚੱਲ ਪਾਣੀ ਡੂੰਘੇ ਜਾਣੇ।
ਪਾਣੀ ਤੇ ਡੂੰਘੇ ਹੀ ਜਾਂਦੇ ਪਏ। ਤੇ ਮੁੜ ਕੇ ਜ਼ੋਰ ਵੱਧ ਲੱਗਣਾ ਜਦੋਂ ਵੱਡੀ ਮੋਟਰ ਪਾਈ ਜੀ।
ਬਾਊ ਜੀ, ਕੱਲ੍ਹ ਉਹ 25,000 ਰੁਪਏ ਲੈ ਕੇ ਵੀ ਘੁੰਮੇਗਾ ਤਾਂ ਵੀ ਜਨਰੇਟਰ ਨਹੀਂ ਮਿਲਣਾ ਉਹਦੇ ਨਾਲ ਦਾ ਨਵਾਂ।
ਨਹੀਂ ਮਿਲਣਾ, ਨਹੀਂ।
ਅੱਜ ਹੈਗਾ ਫਰਕ।
ਜਿਹੜੀਆਂ ਚੀਜ਼ਾਂ ਅੱਜ ਤੋਂ ਵੀਰ ਜੀ 15 ਸਾਲ ਪਹਿਲਾਂ ਮਿਲਦੀਆਂ ਸੀ, ਉਹ ਹੁਣ ਨਹੀਂ ਮਿਲਦੀਆਂ, ਜਿਹੜੀਆਂ ਹੁਣ ਮਿਲਦੀਆਂ ਉਹ ਅੱਜ ਤੋਂ 15
ਬਾਊ ਜੀ, ਨਾਲੇ ਮੇਰੀ ਜਨਰੇਟਰ ਦੀ ਇੱਕ ਹੋਰ ਖਾਸੀਅਤ ਦੱਸ ਦੇਣਾ, ਜਿਹੜੀ ਇਹ ਟੈਕਨੋਲੋਜੀ ਮੈਂ ਤੁਹਾਨੂੰ ਦੱਸੀ ਹੈ, ਬਣਦੀ ਸਿਰਫ ਤਾਂਬੇ 'ਚ ਹੈ, ਇਹਦੇ 'ਚ ਐਲੂਮੀਨੀਅਮ ਪੈ ਹੀ ਨਹੀਂ ਸਕਦਾ।
ਲਓ ਜੀ, ਇਹ ਸਾਰੀ ਕਾਪਰ ਵਾਈਂਡਿੰਗ ਹੈ ਅੰਦਰ ਇਹਦੇ, ਕਾਪਰ ਦਾ ਬਣਿਆ ਬਾਈ ਜੀ ਕਹਿੰਦੇ ਆ।
ਇੰਨਾ ਕੁ ਐਲੂਮੀਨੀਅਮ ਕੱਢਤਾ, ਜਨਰੇਟਰ ਫ੍ਰੀ।
ਬਾਕੀ ਤੁਸੀਂ ਸਿਆਣੇ ਹੋ ਮੇਰੇ ਨਾਲੋਂ ਵੱਧ, ਹਨਾ? ਮੈਂ ਤਾਂ ਕਹਿਣ ਦਾ ਭਾਵ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਬਾਈ ਜੀ ਕਹਿੰਦੇ ਕਾਪਰ 'ਚ ਬਣੀ ਹੈ ਤੇ ਐਲੂਮੀਨੀਅਮ ਦੇ ਵਿੱਚ ਕਾਢ ਹੀ ਨਹੀਂ ਕੱਢਦੀ।
ਜੀ।
ਹੈ ਨਾ ਜੀ?
ਬਿਲਕੁਲ।
ਜਿਹੜੀ ਗੱਲ ਆ।
ਬਿਲਕੁਲ।
ਸੋ ਲਓ ਜੀ, ਇਹ ਆਪਾਂ ਤੁਹਾਨੂੰ ਬਾਈ ਜੀ ਨਾਲ ਆਪਾਂ ਸਾਰਾ ਵਾਕਫ ਕਰਾਤਾ।
ਜੀ।
ਤੇ ਐਡਰੈਸ?
ਬਾਕੀ ਬਾਊ ਜੀ, ਆਪਣਾ ਜਨਰੇਟਰ ਸ਼ਕਤੀ ਜਨਰੇਟਰ ਪਟਿਆਲਾ ਦੇ ਨਾਮ ਤੋਂ ਮਸ਼ਹੂਰ ਹੈ।
ਜੀ ਜੀ, ਹਾਂਜੀ।
ਸਾਰੇ ਜ਼ਿਮੀਂਦਾਰ ਆਪਾਂ ਨੂੰ ਵੈਸੇ ਆਲਰੇਡੀ ਜਾਣਦੇ ਨੇ ਜਿਹੜੇ ਸਾਨੂੰ ਵਰਤ ਰਹੇ। ਹਾਂਜੀ, ਸ਼ਕਤੀ ਜਨਰੇਟਰ ਪਟਿਆਲਾ ਦੇ ਨਾਮ ਤੋਂ।
ਜੀ ਜੀ।
ਤੇ ਤੁਸੀਂ ਜਦ ਮਰਜ਼ੀ ਸਾਨੂੰ, ਸਾਡੀ ਵੀਡੀਓਜ਼ ਵੀ ਬਹੁਤ ਪਈਆਂ ਨੇ, ਲੋਕੀ ਜੇ ਜ਼ਿਮੀਂਦਾਰ ਦੇ ਖੜੇ ਪੈਰ ਟਰੈਕਟਰ ਤੇ ਦੇਖਣੀ ਹੈ ਵੀਡੀਓ, ਜੀ, ਸਾਡੇ ਸਾਰੀ YouTube ਤੇ ਵੀਡੀਓਜ਼ ਪਈ ਹੈ, ਤੁਸੀਂ ਜਦ ਮਰਜ਼ੀ ਜਾ ਕੇ ਦੇਖੋ।
ਜੀ ਜੀ
ਖੇਤ ਦੀ ਇੱਕ ਇੱਕ ਵੀਡੀਓ, ਕਿੰਨੇ ਟਰੈਕਟਰ ਲੋਡ ਦਾ ਰਿਹਾ, ਕਿੰਨੇ ਚੱਕਰਾਂ 'ਤੇ ਚੱਲ ਰਿਹਾ, ਕਿੰਨੇ ਪਾਵਰ ਦੀ ਮੋਟਰ ਚੱਲ ਰਹੀ, ਸਾਰੀ ਤੁਹਾਨੂੰ ਦਿਖ ਜਾਣਗੀਆਂ।
ਬਿਲਕੁਲ ਜੀ।
ਫਿਰ ਤੁਸੀਂ ਮੇਰੇ ਕੋਲ ਆਇਓ।
ਬਿਲਕੁਲ ਜੀ, ਪਹਿਲਾਂ ਦੇਖੋ, ਪਰਖੋ, ਫੇਰ ਆਇਓ।
ਪਰਖੋ,
ਆਓ ਤੁਸੀਂ ਵਿਜ਼ਿਟ ਕਰੋ। ਵੀਰ ਜੀ ਦਾ ਬੜਾ ਵਧੀਆ ਸੁਭਾਅ, ਆਪਾਂ ਨੂੰ ਸਾਰੀ ਫੈਕਟਰੀ ਇਹਨਾਂ ਨੇ ਅੰਦਰ ਚੱਲ ਰਿਹਾ ਕੰਮ ਵਿਜ਼ਿਟ ਕਰਾਈ ਹੈ ਜੀ, ਤੇ ਬੜਾ ਵਧੀਆ ਲੱਗਿਆ ਸਾਨੂੰ। ਮੈਂ ਤਾਂ ਤੁਹਾਨੂੰ ਇਕੱਲੇ ਇਕਵਿਪਮੈਂਟ ਦਿਖਾਏ ਨੇ, ਚੀਜ਼ਾਂ ਦਿਖਾਈਆਂ ਨੇ ਸਾਰੀਆਂ, ਤੇ ਅੰਦਰ ਇਹਨਾਂ ਦੇ ਕੰਮ ਚੱਲਦਾ। ਚਲੋ ਆਪਾਂ ਉੱਥੇ ਵਰਕਰ ਲੱਗੇ ਨੇ, ਆਪਾਂ ਕਿਉਂ ਉਹਨਾਂ ਨੂੰ ਹਨਾ ਇੰਟਰਰਪਟ ਕਰਨਾ, ਡਿਸਟਰਬ ਕਰਨਾ। ਸੋ ਠੀਕ ਹੈ ਦੋਸਤੋ, ਬਾਈ ਜੀ ਇੱਕ ਵਾਰੀ ਐਡਰੈਸ ਰਿਪੀਟ ਕਰ ਦਿਓ।
ਬਾਬੂ ਜੀ, ਮੇਰਾ ਐਡਰੈਸ ਹੈ Sunny Engineering Works C-55 56, Focal Point, Patiala, Punjab ਸਾਡਾ ਜਨਰੇਟਰ ਵਾਲਿਆਂ ਦਾ ਕਾਲਿੰਗ ਨੰਬਰ ਹੈ 98151 72154, 98780 72154।
ਜੀ, ਜੀ। ਜੀ ਜੀ
ਤੁਸੀਂ ਸਾਨੂੰ ਇਸ ਨੰਬਰ ਤੇ ਕਾਲ ਕਰੋ, ਤੁਹਾਨੂੰ ਜਨਰੇਟਰ ਲੈਣ ਲਈ ਆਉਣ ਦੀ ਲੋੜ ਵੀ ਨਹੀਂ ਪੈਣੀ। ਮੈਨੂੰ ਸਿਰਫ ਬੁਕਿੰਗ ਕਰਾਓ, 10,000 ਰੁਪਏ ਭੇਜੋ, ਮੈਂ ਤੁਹਾਡੇ ਖੇਤ 'ਚ ਪਹਿਲਾਂ ਜਨਰੇਟਰ ਚਲਾਉਂਗਾ, ਬਾਕੀ ਪੈਸੇ ਫੇਰ ਪਾਉਂਗਾ।
ਤੇ ਬਾਕੀ ਬਾਈ ਜੀ ਪ੍ਰਾਈਸ ਵਗੈਰਾ ਫੋਨ ਤੇ ਸੈੱਟ ਕਰ ਲਿਓ।
ਬਿਲਕੁਲ ਬਿਲਕੁਲ।
ਹੋ ਜਾਣਗੇ ਜੀ।
ਬਿਲਕੁਲ ਜੀ।
ਠੀਕ ਹੈ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਧੰਨਵਾਦ ਦੋਸਤੋ।
ਧੰਨਵਾਦ।